ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਇੱਕ ਮੱਝ ਆ ਜਿਹੜੀ ਤੁਸੀਂ ਸਕਰੀਨ ਦੇ ਸਾਹਮਣੇ ਵੇਖ ਰਹੇ ਆ ਤੇ ਇੱਕ ਇੱਧਰ ਤਾਜੀ ਸੂਈ ਸਵਾਈ ਵਹਿੜ ਆ, ਡੱਬੀ ਵਹਿੜ ਆ, ਪ੍ਰਿੰਟ ਵਾਲੀ, ਕੱਦ ਕਾਠ ਵੱਡਾ ਹੀ ਆ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦਾ?
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਿਓ।
9876624531 ਬਾਈ।
ਇੱਕ ਵਾਰੀ ਫਿਰ ਦੱਸ ਦਿਓ।
9876624531 ਜੀ।
ਦੋ ਪਸ਼ੂ ਜਸ਼ਨ?
ਹਾਂ ਬਈ, ਦੋ ਆ।
ਇਹ ਕਿੰਨਵਾਂ ਸੂਆ ਵਹਿੜ?
ਇਹ ਵੀਰੇ ਦੂਜੇ ਸੂਏ ਸੂਈ ਆ ਵੈੜ।
ਠੀਕ ਆ।
ਇਹ ਸੂਈ ਨੂੰ ਪੰਜਵਾਂ ਛੇਵਾਂ ਦਿਨ ਹੋ ਗਿਆ। ਹੁਣ ਕੋਈ ਬੌਲਾ ਮੰਨ ਲੈ, ਦੁੱਧ ਮੰਨ ਲੈ ਵੀਰੇ, 18 ਲੀਟਰ ਤਿਆਰ ਆ ਡੱਬੇ ਮਾਰਨ ਵਾਲਾ।
18 ਤਿਆਰ ਆ।
ਪੂਰਾ ਤਿਆਰ ਆ, ਆਪਾਂ 20 ਨਹੀਂ ਕਹਿੰਦੇ ਕਿ ਜਿਹੜਾ ਡੱਬੇ ਮਾਰ ਲਏ ਅਗਲਾ ਆਪਣਾ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, 18 ਤਿਆਰ ਹੋਊਗਾ ਬਈ।
ਠੀਕ ਹੈ।
ਤੇ ਦੂਜੀ ਗੱਲ ਬਈ, ਇਹਦਾ ਇੱਕ ਥੋੜਾ ਨਾ ਮੂਹਰਲਾ ਥਣ ਜਿਹੜਾ ਬਹਿਣੀ ਵਾਲਾ, ਉਹ ਘੱਟ ਆ ਦੂਜੇ ਥਣਾਂ ਨਾਲੋਂ।
ਠੀਕ ਹੈ।
ਹਾਂ, ਉਹ ਦੱਸਿਆ ਪਹਿਲਾਂ ਚੰਗਾ ਹੁੰਦਾ, ਅਗਲਾ ਸਾਈ ਪਾ ਕੇ ਇੱਥੇ ਆ ਜੇ, ਬਾਅਦ ਚੋਂ ਆ ਕੇ ਕਵੇ, ਉਹ ਗੱਲਾਂ ਦਾ ਫਾਇਦਾ ਨਹੀਂ ਬਾਈ। ਤੇ ਮਗਰ ਵੱਛਾ ਬਾਈ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜ਼ੋਰ ਵਧਾ ਦੂ ਭਰਾ?
ਦੁੱਧ ਦਾ ਬਈ 22 23 ਨਾਰਮਲੀ ਚੱਲੂਗੀ, ਜੋ ਲੇਟੀ ਲੂਟੀ ਪੈ ਗਈ।
ਠੀਕ ਹੈ।
ਹਾਂ।
ਕੱਢੀਏ ਬਾਹਰ ਨੂੰ। ਦੋਸਤੋ, ਦੂਜੇ ਸੂਏ ਵੀਰ ਕਹਿੰਦਾ ਸੂਈ ਹੈ, 5 ਦਿਨ ਹੋ ਗਏ ਸੂਈ ਨੂੰ। ਦੁੱਧ ਮੰਨਣਾ ਦੁੱਧ ਮੰਨ ਲਓ, ਬੌਲਾ ਮੰਨਣਾ ਬੌਲਾ ਮੰਨ ਲਓ, 18 ਤਿਆਰ ਆ ਬਾਈ ਕਹਿੰਦਾ। ਤੁਸੀਂ ਸੋਣੀ ਲਿਆ ਦੋ ਟਾਈਮ ਤਿੰਨ ਟਾਈਮ, ਬਾਈ ਕਹਿੰਦਾ ਭਾਵੇਂ ਅਗਲਾ ਚਾਰ ਟਾਈਮ ਚੋ ਕੇ ਲੈ ਜੇ, 18 ਨੈਟ ਤਿਆਰ ਹੈ। ਕੱਦ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ। ਦੋਸਤੋ, ਖੇਤ 'ਚ ਵੀਰ ਬੈਠੇ ਕਰਕੇ ਇੱਥੇ ਥੋੜਾ ਜਿਹਾ ਮੱਖ ਖਾਨਾ ਜਿਹਾ ਜ਼ਿਆਦੇ ਆ, ਵੱਡੀ ਮੱਖੀ ਆ ਖੇਤ ਵਾਲੀ, ਤੁਹਾਨੂੰ ਪਤਾ ਦੰਦੀ ਵੀ ਭੈੜੀ ਵੱਢਦੀ ਆ, ਉਹ ਫਿਰਦੀਆਂ ਥੱਲੇ ਤਾਂ ਥੋੜਾ ਜਿਹਾ ਕਰਦੀ ਗਾ। ਹਵਾਨਾ ਸੋਹਣਾ ਵੱਡਾ ਦੋਸਤੋ। ਜਿਹੜਾ ਬਹਿਣੀ ਵਾਲਾ ਮੂਹਰਲਾ ਥਣ ਆ, ਇਹਦੇ 'ਚ ਵੀਰ ਕਹਿੰਦਾ ਪਰਲੇ ਥਣ ਦੇ ਮੁਕਾਬਲੇ ਦੁੱਧ ਘੱਟ ਹੈ। ਬਾਕੀ ਗੱਭਣ ਪਸ਼ੂ ਦਾ ਵਹਿਮ ਹੁੰਦਾ, ਸੂਈ ਸਵਾਈ ਹੈਗੀ ਆ, ਆਪਦੀ ਭਾਵੇਂ ਚੋ ਕੇ ਤਸੱਲੀ ਕਰਕੇ ਲੈ ਜਿਓ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ ਹੋਏ ਆ, ਫੋਟ ਸ਼ਾਂਕ ਭੋਰਾ ਵੀ ਨਹੀਂ, ਥਣ ਭਾਂਡੇ ਦੀ ਸਾਫ ਸੁਥਰੀ ਆ। ਹਵਾਨਾ ਤੇ ਬਰੀਕ ਬਰੀਕ ਵੇਨਜ ਵੀ ਚੰਗੀਆਂ, ਸਾਰਾ ਹਵਾਨਾ ਵੇਨਜ ਨਾਲ ਭਰਿਆ ਪਿਆ। 22 23 ਕਿਲੋ ਬਾਈ ਦੱਸਦਾ ਪਿਆ ਜੂ। ਬਾਕੀ ਜਿਹੜੀ ਅੱਜ ਪੰਜਾਂ ਕੁ ਦਿਨਾਂ ਦੀ ਸੂਈ 18 ਕਿਲੋ ਦੁੱਧ ਚਵਾਈ ਜਾਂਦੀ ਆ, 22 23 ਚਵਾਉਣ ਦਾ ਹੱਕ ਬਣਦਾ। ਬਾਕੀ ਕਿਉਂਕਿ ਹੁਣ ਅੱਗੇ ਰੁੱਤ ਵੀ ਵਧੀਆ ਆ ਗਈ ਆ, ਬਾਕੀ ਵਹਿੜ ਵੀ ਵੱਡੀ ਜਾਤ ਵਾਲੀ। ਮੁੱਲ ਜਸ਼ਨ ਜਾਇਜ਼ ਆ ਵੀਰ?
ਮੁੱਲ ਵੀਰੇ ਜੇ ਤਾਂ ਥਣ ਵੀ ਬਰਾਬਰ ਹੁੰਦੇ ਫਿਰ ਤੈਨੂੰ ਵੀ ਪਤਾ ਇੰਨੇ ਦੁੱਧ ਵਾਲੀ 70 75 ਦੀ ਮਿਲਦੀ ਆ। ਅੱਜ ਆਪਾਂ 55,000 ਦੀ ਦੇ ਦਾਂਗੇ ਬਾਈ।
ਠੀਕ ਹੈ, ਕਮਾ ਲਈਏ।
ਹਾਂ,
ਦੋਸਤੋ, ਵੀਰ ਕਹਿੰਦਾ ਜੇ ਥਣ ਚਾਰੇ ਬਰੋਬਰ ਹੁੰਦੇ, ਜਿਹੜਾ ਉਹ ਇੱਕ ਥਣ 'ਚ ਦੁੱਧ ਘੱਟ ਆ, ਜੇ ਨਾ ਹੁੰਦਾ ਫੇਰ ਕਹਿੰਦਾ 70-75 ਹਜ਼ਾਰ ਦੀ ਵਹਿੜ ਐਡੀ ਵਿਕਦੀ, ਉਹ ਤੁਹਾਨੂੰ ਵੀ ਪਤਾ ਕਿਉਂਕਿ ਦੁੱਧ 18 ਕਿਲੋ ਤਿਆਰ ਹੈ। ਪਰ ਫਿਰ ਵੀ ਜੇ ਕਿਸੇ ਭੈਣ ਭਰਾ ਨੇ ਡੈਰੀ ਦੁੱਧ ਪਾਉਣ ਨੂੰ ਵਹਿੜ ਲੈਣੀ ਆ ਜਾਂ ਆਪਦੇ ਘਰੇ ਦੁੱਧ ਵਾਸਤੇ ਵਹਿੜ ਲੈਣੀ ਆ, ਉਹਨੂੰ ਥਣ 19 21 ਕਹਿੰਦਾ ਵੀ ਕੀ ਆ, ਕਿਉਂਕਿ ਜੇ ਥਣ ਚੱਲਦਾ ਹੁੰਦਾ ਵੀਰ ਕਹਿੰਦਾ ਫਿਰ ਵਹਿੜ ਵੀ 70-75 ਦੀ ਸੀ। ਅੱਜ 55,000 ਦੀ ਵੀਰ ਕਹਿੰਦਾ ਦੇ ਦੇਣੀ ਤੇ ਵਿੱਚੋਂ ਮਾਣ ਤਾਣ ਹੋ ਜੂ। ਦੁੱਧ 18 ਕਿਲੋ ਤਿਆਰ ਹੈ, 2 ਟਾਈਮ 4 ਟਾਈਮ ਭਾਵਾਂ 10 ਟਾਈਮ ਅਗਲਾ ਆਪਦੀ ਚੁਆਈ ਕਰਕੇ ਲੈ ਜੇ, 22-23 ਕਿਲੋ ਪਿਆ ਜੂ।
6 ਵਜੇ ਵੀਰੇ ਚਵਾਈ ਹੋਈ ਆ, ਹੁਣ ਟਾਈਮ ਦੱਸ ਦੋ ਕਿੰਨਾ ਹੋਇਆ, ਮਾਰਨਿੰਗ ਦੀ ਟਾਈਮ ਆ ਹੁਣ ਸੁਬਾਹ ਦਾ।
ਸਵੇਰ 6 ਵਜੇ ਵੀਰ ਕਹਿੰਦਾ ਚਵਾਈ ਹੋਈ ਹੈ। ਵੀਡੀਓ ਬਣਾਉਣ ਦਾ ਸਮਾਂ ਵੀ ਮਾਰਨਿੰਗ ਦਾ, 8:34 ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ, ਐਵੇਂ ਕੋਈ ਭੈਣ ਭਰਾ ਆਏ ਨਾ ਮੰਨੇ ਕਿ ਹਵਾਨਾ ਹੁਣ ਥੋੜਾ ਵਿਖਾਉਂਦੀ ਆ, ਪਰ ਕਿਉਂਕਿ ਸ਼ਾਮ ਦੇ ਟਾਈਮ ਜੇ ਕਿਤੇ 5-6 ਵਜੇ ਵੀਡੀਓ ਬਣਾਉਂਦੇ ਹਵਾਨਾ ਫਸਿਆ ਹੋਣਾ ਸੀ ਪੱਟਾਂ 'ਚ, ਪਰ 8:34 ਤੇ ਵੀਡੀਓ ਬਣਾ ਰਹੇ ਆ।
ਠੰਡੀ ਸੀਲ ਵੀ ਪੂਰੀ ਆ ਵੀਰੇ, ਦਾ ਕੋਈ ਚੱਕਰ ਨਹੀਂ ਗਾ। ਇਹ ਨਾੜੂਆ ਵੀ ਬੱਚੇ ਦਾ ਨਾਲ ਹੀ ਆ ਵੀਰੇ, ਆ ਵੇਖ
ਆ ਨਾੜੂਆ ਤੁਸੀਂ ਵੇਖ ਸਕਦੇ ਆ। ਠੀਕ ਹੈ,
ਜੇਰ ਜੂਰ ਸਾਰਾ ਕੁਝ ਪਈ ਆ, ਉਹ ਵੀ ਵੀਡੀਓ ਹੈਗੀ ਆਪਣੇ ਕੋਲੇ ਵੀਰੇ, ਦਿਖਾ ਦਾਂਗੇ।
ਸਹੀ ਆ ਦੋਸਤੋ, ਜੇਰ ਜੂਰ ਵਾਲੇ ਪਾਸੋਂ ਓਕੇ ਆ, ਵੀਡੀਓ ਹੈਗੀ, ਅਗਲਾ ਵੇਖ ਕੇ ਤਸੱਲੀ ਕਰ ਲੇ। ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ। ਬਾਕੀ ਤੁਸੀਂ ਮਰਜ਼ੀ ਆਪਦੀ ਕਰਨੀ ਹੈ ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਪਰ ਇੱਕ ਸਲਾਹ ਦਿੰਨਾ, ਇੰਨੇ ਦੁੱਧ ਵਾਲੀ ਕੋਈ 55,000 ਦੀ ਦਿੰਦਾ ਨਹੀਂ, ਪਰ ਉਹਦੇ ਚੋਂ ਵੀ ਕੋਈ ਮੌਕੇ ਤੇ ਥੋੜਾ ਘਣਾ ਮਾਨ ਤਾਣ ਹੋ ਜੂ। 5 ਦਿਨ ਹੋ ਗਏ, ਦੁੱਧ 22-23 ਕਿਲੋ ਬਾਈ ਦੱਸਦਾ ਖੁੱਲਾ ਪਿਆ ਜੂ। 1-2 ਨੰਬਰ ਤੇ ਆ ਮੱਝ। ਕਿੰਨਵਾਂ ਸੂਆ ਜਿਸਨੇ?
ਇਹ ਵੀਰੇ ਤੀਜੇ ਸੂਏ ਸੂੰਦੀ ਆ ਮੱਝ। ਊਂ ਤਾਂ ਆਪਾਂ ਮੱਝ ਲੈਂਦੀ ਨੇ, ਤੈਨੂੰ ਪਤਾ। ਇਹ ਨਾ ਆਪਣੇ ਯਾਰ ਦੋਸਤ ਕੋਲੇ ਇੱਕ ਗਾਂ ਸੀ, ਇੱਕ ਮੱਝ ਸੀ, ਉਦੋਂ ਗੱਲੇ ਦਾ ਗਏ ਸੀਗੇ ਗਾਂ ਲੈਣ, ਉਹਨੇ ਮੱਝ ਵੀ ਦੇਤੀ ਨਾਲ।
ਠੀਕ ਹੈ।
ਗਾਂ ਕੱਲ ਵੈਗ ਗਈ ਤੇ ਹੁਣ ਹੈਗੀ ਇਸ ਟਾਈਮ।
ਠੀਕ ਹੈ,
ਤੇ ਇਹਦਾ ਦੁੱਧ ਵੀਰੇ ਉਹਨੇ ਦੱਸਿਆ ਵੀ 12-13 ਲੀਟਰ ਚੋਇਆ ਵਾ।
ਠੀਕ ਹੈ।
ਹਵਾਨਾ ਵੇਖ ਕੇ ਤਾਂ ਭਲਾ 14-15 ਕਹਿ ਰਹੀ ਤੁਰੀ, ਅਗਲੇ ਨੇ ਮੰਨ ਲੈਣਾ ਬਾਈ, ਪਰ 12-13 ਲੀਟਰ ਕਦੇ ਗਿਆ ਨਹੀਂ ਗਾ।
ਦਿਨ ਕਿੰਨੇ ਲੈ ਜੂ?
ਦਿਨ ਬਸ ਤਿਆਰੀ ਹੈ ਵੀਰੇ, ਸੂਪੇ ਦਾ ਭਲਾ ਹੁਣ ਸੂਪੇ ਇੰਨੀ ਤਿਆਰੀ ਆ, ਪਰ ਜੇ ਇੱਕ ਅੱਧਾ ਦਿਨ ਕੱਢ ਵੀ ਜਾਵੇ ਕੋਈ ਚੱਕਰ ਨਹੀਂ।
ਸਹੀ ਹੈ, ਕੱਢੀਏ ਬਾਹਰ ਨੂੰ।
ਹਾਂਜੀ
ਦੋਸਤੋ ਵੀਰ, ਬਾਕੀ ਤੁਹਾਨੂੰ ਪਤਾ ਹੀ ਆ, ਇਸ ਘਰੋਂ ਰੈਗੂਲਰ ਹੀ ਗਾਵਾਂ ਵਹਿੜਾਂ ਦੀ ਵੀਡੀਓ ਅਪਲੋਡ ਹੁੰਦੀ ਆ, ਮੱਝ ਝੋਟੀ ਦੀ ਵੀਡੀਓ ਨਹੀਂ ਅਪਲੋਡ ਹੁੰਦੀ। ਪਰ ਵੀਰ ਕਹਿੰਦਾ ਆਪਣਾ ਲਿਹਾਜ਼ ਵਾਲਾ ਮਿੱਤਰ ਪਿਆਰਾ ਸੀ, ਉਹਦੇ ਕੋਲੇ ਵਹਿੜ ਸੀ, ਇੱਕ ਮੱਝ ਸੀ। ਗਏ ਤਾਂ ਵੀਰ ਕਹਿੰਦਾ ਆਪਾਂ ਵਹਿੜ ਲੈਣ ਸੀ, ਪਰ ਉਹਨੇ ਮੱਝ ਵੀ ਨਾਲ ਦੇਤੀ। 12-13 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਹਵਾਨੇ ਦੇ ਹਿਸਾਬ ਨਾਲ ਬਾਈ ਕਹਿੰਦਾ ਐਵੇਂ 14 ਕਿਲੋ ਕਹਿ ਦਈਏ ਕੀ ਲੋੜ ਆ, ਪਰ 12 ਕਿ 13 ਇੱਥੇ ਖੁੱਲਾ ਦੁੱਧ ਪਿਆ ਜੂ। ਹਵਾਨਾ ਸੋਹਣਾ, ਸੂਣ ਨੂੰ ਤਿਆਰ ਹੈ। ਵਲ ਢਿੱਲਾਂ ਕਰਮਾਂ ਵਾਲੀ ਸਾਰੀਆਂ ਕੱਢੀ ਫਿਰਦੀ ਆ, ਪੁੜੇ ਜੇ ਵੀ ਤੋੜਦੀ ਫਿਰਦੀ। ਹੋ ਸਕਦਾ 2 ਘੰਟਿਆਂ ਨੂੰ ਸੂ ਪਏ, ਹੋ ਸਕਦਾ ਰਾਤ ਨੂੰ ਸੂ ਪਏ, ਕੱਢ ਜੇ ਤਾਂ ਦਿਹਾੜੀ ਕੱਢ ਹੀ ਜਾਵੇ, ਬਾਹਲੇ ਦਿਨ ਨਹੀਂ ਲੈਂਦੀ ਮੇਰੇ ਹਿਸਾਬ ਨਾਲ। ਪਹਿਲੀ ਗੱਲ ਤਾਂ ਹੋਰ 2-3 ਘੰਟਿਆਂ ਨੂੰ ਸੂਪ ਨਹੀਂ, ਰਾਤ ਤੱਕ ਇਹਨੇ ਸੂ ਪੈਣਾ।
ਥਣ ਭਾਂਡੇ ਦੀ ਸਾਫ ਸੁਥਰੀ ਆ, ਬਹੁਤ ਸੋਹਣੇ ਮੋਟੇ ਦੁੱਧ ਵਾਲੇ ਥਣ, ਆਦੀ ਚਵਾਈ ਵਾਲੇ ਚਾਰ ਹੀ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਪਤਲੇ ਪਿੰਡੇ ਦੀ ਆ। ਮੁੱਲ ਜਸ਼ਨੇ ਜਾਇਜ਼ ਆ ਵੀਰ?
ਮੁੱਲ ਇਹਦਾ ਵੀ 72,000 ਆ।
ਮਾਣ ਤਾਣ ਹੋ ਜੂ?
ਕਰ ਦਾਂਗੇ ਥੋੜਾ ਘਣਾ।
ਜੇ ਕੋਈ ਜੋੜਾ ਲੈ ਲੂ, ਪੂਰਾ ਹੋ ਜੂ ਵੱਧ?
ਕਰ ਦਾਂਗੇ ਬਈ, ਕੋਈ ਚੱਕਰ ਨਹੀਂ।
ਦੋਸਤੋ, 72,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਇੱਕ ਨੰਬਰ ਵੈੜ 55,000 ਦੀ, 18 ਕਿਲੋ ਦੁੱਧ ਉਹਦੇ ਥੱਲੇ ਤਿਆਰ ਹੈ, 22-23 ਕਿਲੋ ਦੁੱਧ ਪਿਆ ਜੂ। ਦੋ ਨੰਬਰ 72,000 ਦੀ, ਦੁੱਧ ਬਾਈ ਕਹਿੰਦਾ 12-13 ਕਿਲੋ ਇੱਥੇ ਪਿਆ ਜੂ। ਸੂਣ ਨੂੰ ਤੁਸੀਂ ਤਿਆਰ ਹੀ ਮੰਨੋ, ਅੱਜ ਅੱਜ ਸੂ ਪਊਗੀ। ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਆ, ਬਹੁਤ ਸੋਹਣੇ ਮੋਟੇ ਹੱਥ ਦੀ ਚੁਆਈ ਵਾਲੇ ਥਣ ਆ, ਗੈਪ 'ਚ ਲੱਗੇ ਹੋਏ ਆ, ਕੋਈ ਵਾਧੂ ਫੋਟ ਛਾਂਗ ਨਹੀਂ। ਪ੍ਰਾਈਜ਼ ਵੀ ਫਿਰ ਜਾਇਜ਼ ਹੀ ਆ, ਛੋਟੇ ਛੋਟੇ ਭਾਅ। ਇੱਕ ਨੰਬਰ 55 ਦੀ, ਦੋ ਨੰਬਰ 72 ਦੀ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਊ, ਜੇ ਕੋਈ ਵਹਿੜ ਲੈਣ ਦਾ ਚਾਹਵਾਨ ਆ, ਅਗਲਾ ਆਪਦੀ ਵੀਡੀਓ ਕਾਲ ਤੇ ਟਿਕਾ ਕੇ ਤਸੱਲੀ ਕਰੇ। ਜੇ ਕੋਈ ਮੱਝ ਲੈਣ ਦਾ ਚਾਹਵਾਨ ਆ, ਤਾਂ ਵੀ ਅਗਲਾ ਵੀਡੀਓ ਕਾਲ ਤੇ ਆਪਦੀ ਤਸੱਲੀ ਨਿਰਖ ਪਰਖ ਕਰ ਲੇ।
ਵੀਰੇ, ਬਾਕੀ ਦੂਜੀ ਗੱਲ, ਜਿਹੜਾ ਆਪਣਾ ਕੋਈ ਹੁੰਦਾ ਨੁਕਸ ਪਸ਼ੂ ਚ ਦੱਸ ਦਿੰਦੇ ਆ, ਆਪਣਾ ਉਹ ਕੰਮ ਨਹੀਂ ਗਾ ਇੱਥੇ ਆ ਕੇ ਅਗਲੇ ਨੂੰ ਪਤਾ ਲੱਗੂ, ਇਹਦਾ ਸੀਗਾ ਤੇ ਦੱਸਤਾ ਬਈ।
ਸਹੀ ਆ ਦੋਸਤੋ, ਵਧੀਆ ਗੱਲ ਆ। ਵੀਰ ਕਹਿੰਦਾ ਜੋ ਕੋਈ 19 21 ਕਈ ਵਾਰ ਪਸ਼ੂ 'ਚ ਹੁੰਦੀ ਆ, ਆਪਾਂ ਪਹਿਲਾਂ ਹੀ ਦੱਸ ਦੇਈਦਾ ਤੇ ਦੱਸਣਾ ਵੀ ਚਾਹੀਦਾ, ਮਗਰੋਂ ਆ ਕੇ ਜੋ ਚੀਜ਼ ਸਾਹਮਣੇ ਆ ਜਾਣੀ ਆ, ਉਹਦਾ ਲੁਕਾਉਣ ਦਾ ਕੀ ਫਾਇਦਾ। ਅੱਜ ਦੀ ਵੀਡੀਓ 'ਚ ਦੋ ਪਸ਼ੂ ਬਿਲਕੁਲ ਜਾਇਜ਼ ਮੁੱਲ ਦੇ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਵੈੜ ਬਹੁਤ ਚੰਗੀ ਆ, ਚੰਗੇ ਦੁੱਧ ਵਾਲੀ ਆ, 55,000 ਚੋਂ ਮਾਣ ਤਾਣ ਹੋ ਜੂ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਲਾਸਟ ਦੇ ਵਿੱਚ ਰੂਟੀਨ 'ਚ ਮੇਰੀਆਂ ਰੈਗੂਲਰ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ।